ਸੰਗਰੂਰ ਤੋਂ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਦੇ ਉਮੀਦਵਾਰ ਅਤੇ ਪੁਲਾਥ ਤੋਂ ਵਿਧਾਇਕ ਸੁਖਪਾਲ ਖੈਰਾ ਵੱਲੋਂ ਗੈਰ ਪੰਜਾਬੀਆਂ ਨੂੰ ਲੈ ਕੇ ਦਿੱਤੇ ਗਏ ਬਿਆਨ ਤੇ ਜਿੱਥੇ ਭਾਜਪਾ ਦੇ ਵਕੀਫਾ ਕਾਗੂਆ ਨੇ ਜਵਾਬ ਦਿੱਤੇ ਸੀ ਉੱਥੇ ਹੀ ਬੀਤੇ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਸੁਖਪਾਲ ਖੈਰਾ ਦੇ ਇਸ ਬਿਆਨ ਨੂੰ ਏਕਤਾ ਵਿਰੋਧੀ ਅਤੇ ਦੇਸ਼ ਨੂੰ ਤੋੜਨ ਵਾਲਾ ਕਰਾਰ ਦਿੱਤਾ ਸੀ ਪ੍ਰਧਾਨ ਮੰਤਰੀ ਵੱਲੋਂ ਇਸ ਬਿਆਨ ਤੇ ਟਿੱਪਣੀ ਕਰਨ ਤੋਂ ਬਾਅਦ ਹੁਣ ਸੁਖਪਾਲ ਖੈਰਾ ਨੇ ਇਸ ਬਿਆਨ ਤੇ ਸਪਾਈ ਦਿੱਤੀ ਹੈ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਲਾਈਵ ਹੋ ਕੇ ਸੁਖਪਾਲ ਖੈਰਾ ਨੇ ਇਸ ਪੂਰੇ ਮਾਮਲੇ ਤੇ ਸਪਸ਼ਟੀਕਰਨ ਦਿੱਤਾ ਹੈ ਕਿ ਕਿਹਾ ਉਹਨਾਂ ਨੇ ਉਹ ਵੇਖਾਂਗੇ ਪਰ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਟਿੱਪਣੀ ਸੁਣ ਲੈਣੇ ਆਂ ਇੰਨੀ ਵਾਲੋ ਨੇ ਪਹਿਲੇ ਤੋਂ ਇੱਥੇ ਤੋਂ ਉਦਯੋਗ ਵਪਾਰ ਦਾ ਪਲਾਇਨ ਕਰਵਾਇਆ ਔਰ ਅਬ ਇਹ ਲੋਕ ਬਿਹਾਰ ਕੇ ਪਰਿਸ਼ਰਮੀ ਸਾਥਿਓ ਕਾ અપਮਾਨ ਕਰਨੇ ਮੇਂ ਜੂਤੇ ਹੈ पंजाब में कांग्रेस के एक नेता है दिल्ली में कांग्रेस के शाही परिवार के ये खासम खास है पंजाब के कांग्रेस के ये नेता कहते हैं कि बिहार के लोगों को पंजाब में बहिष्कार करना चाहिए ये कांग्रेस वाले नेता बोल रहे हैं और आरजेडी वाले इनके साथ यहां आपसे वोट मांग रहे हैं वो कहते हैं कि बिहार के लोगों को ना पंजाब में घर खरीदने देना चाहिए ना ही पंजाब में बिहारियों को कोई अधिकार देना चाहिए बिहार के लोगों के लिए इतनी नफरत इन लोगों के दिल दिमाग में भरी पड़ी है क्या आपने कांग्रेस के शाही परिवार से सुना कि भाई ये इनका मंत्री बोल रहा है गलत बोल रहा है उनका नेता बोल रहा है गलत बोल रहा है ऐसा नहीं बोलना चाहिए नहीं बोल रहे हैं। यहां आरजेडी के लोगों ने तो कान में रूई ठूस ली है रूई बिहार की मान मर्यादा बिहारियों का सम्मान इंडी गठबंधन वालों के लिए कोई मायने नहीं रखता साहब मैं गुजरात में था वहां का मुख्यमंत्री था लेकिन बिहार जब अपने सौ साल मना रहा था मैंने बिहार से अनेक महानुभावों को गुजरात में बुला करके उनका सम्मान किया था जब डीएमके के लोगों ने बिहारियों को गाली दी जब तेलंगाना के कांग्रेस के नेता ने गालियां दी तब भी ये शाहिद परिवार दोस्तों आज एक बार मैं गैर पंजाबिया दे पंजाब विच आण ते अपनी पोजीशन अच्छी तरह क्लेरिफाई भी करना चाहना और अपने स्टेटमेंट पे कैंप भी रहना चाहना तुसी सब ने सुना होना कि गल पहुंच दी पहुंच दी ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਤੱਕ ਚਲੇਗੀ ਉਹਨਾਂ ਨੇ ਬਹੁਤ ਬੇਤੁਕਾ ਬਿਆਨ ਦਿੱਤਾ ਬਿਹਾਰ ਵਿੱਚ ਰੈਲੀ ਕਰਕੇ ਐ ਪੇਸ਼ ਕੀਤਾ ਬਿਹਾਰੀਆਂ ਨੂੰ ਕਿ ਜਿੱਦਾਂ ਜਿਵੇਂ ਕਿ ਅਸੀਂ ਉਹਨਾਂ ਨੂੰ ਬੁਆਇਕੋਟ ਕਰ ਰਹੇ ਹਾਂ ਜਾਂ ਕਾਂਗਰਸ ਪਾਰਟੀ ਉਹਨਾਂ ਦੇ ਪ੍ਰਤੀ ਕੋਈ ਨਫ਼ਰਤ ਦੀ ਭਾਵਨਾ ਨਾਲ ਕੰਮ ਕਰੀ ਇਹ ਕੋਈ ਗੱਲ ਨਹੀਂ ਹੈ ਪਹਿਲਾਂ ਪ੍ਰਧਾਨ ਮੰਤਰੀ ਸਾਹਿਬ ਦਾ ਬਿਆਨ ਸੁਣੋ ਕਾਂਗਰਸ ਦੇ ਸਾਹਿਬ ਮਰੀਮਾ ਕੇ ਇਹ ਖਾਸਮ ਖਾਸ ਹੈ ਪੰਜਾਬ ਕੇ कांग्रेस के नेता कहते हैं कि बिहार के लोगों को पंजाब में बहिष्कार करना चाहिए ये कांग्रेस वाले नेता बोल रहे हैं और आरजेडी वाले इसके साथिया आपसे वोट मांग रहे हैं। वो कहते हैं कि बिहार के लोगों को ना पंजाब में घर खरीदते के देना चाहिए न ही पंजाब में बिहारियों को कोई अधिकार देना चाहिए हूं मेरी तर्क सुनो एक तो प्राइम मिनिस्टर साहब ने मोदी साहब ने एक किया कि उनका बहिष्कार कर रहे हैं मतलब बॉयकॉट असी पंजाब कभी भी किसी ਅ ਗੈਰ ਪੰਜਾਬੀ ਦਾ ਕੋਈ ਬੋਇਕਾਟ ਨਹੀਂ ਕੀਤਾ ਸਾਡੇ ਵੱਲੋਂ ਜੀ ਸੱਚੇ ਪੰਜਾਬ ਦੇ ਵਿੱਚ ਆਉਣ ਉਹ ਕੰਮ ਕਰਨ ਪੈਸੇ ਕਮਾਉਣ ਆਪਣੇ ਪਰਿਵਾਰ ਪਾਲਣ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਅੱਜ ਦੇ ਨਹੀਂ ਆ ਰਹੇ ਕਈ ਦਹਾਕਿਆਂ ਤੋਂ ਆ ਰਹੇ ਨੇ ਦੂਸਰੀ ਗੱਲ ਕਿ ਮੈਂ ਕਦੀ ਕਿਸੇ ਨਾ ਮੈਂ ਬਿਹਾਰ ਦਾ ਨਾਮ ਲਿਆ ਨਾ ਮੈਂ ਯੂਪੀ ਦਾ ਨਾਮ ਲਿਆ ਮੈਂ ਹਮੇਸ਼ਾ ਸ਼ਬਦ ਵਰਚਾ ਗੈਰ ਪੰਜਾਬੀ ਹੁਣ ਆਜੋ ਤਰਕ ਕੀ ਹੈ ਸਰ ਕੇ ਆ ਕੇ ਪੰਜਾਬ ਦੇ ਵਿੱਚ ਭਗਵੰਤ ਮਾਨ ਬਹੁਤ ਸ਼ੋਰ ਮਚਾ ਰਿਹਾ ਕਿ ਮੈਂ ਪਿਛਲੇ 2 ਸਾਲਾਂ ਵਿੱਚ 40000 ਨੌਕਰੀ ਦਿੱਤੀ ਸਰਕਾਰੀ ਜਦੋਂ ਅਸੀਂ ਸਾਰਾ ਡਾਟਾ ਕਢਾਉਨੇ ਆ ਤਾਂ ਉਹ ਨੌکریاں ਜ਼ਿਆਦਾ ਚਲੇ ਗਈਆਂ ਨੇ ਰਾਜਸਥਾਨ ਹਰਿਆਣਾ ਔਰ ਦਿੱਲੀ ਨੂੰ ਔਰ ਮੈਂ ਪਿੰਡਾਂ ਦੇ ਵਿੱਚ 300 ਪਿੰਡ ਤੋਂ ਜ਼ਿਆਦਾ ਕਵਰ ਕਰ ਚੁੱਕਾ ਮੈਂ 300 ਪਿੰਡਾਂ ਵਿੱਚ ਆ ਕੇ ਬਕਾਇਦਾ ਹਰ ਪਿੰਡ 'ਚ ਸੱਤ ਵਿੱਚ ਪੁੱਛਦਾ ਕਿ ਕੀ ਤੁਹਾਡੇ ਵੱਲੋਂ ਭਗਵੰਤ ਮਾਨ ਵੱਲੋਂ ਦਿੱਤੀਆਂ ਗਈਆਂ ਨੌਕੇ ਆ ਤੁਹਾਡੇ ਪਿੰਡਾਂ ਵਿੱਚ ਮਿਲੀਆਂ ਨੇ ਕੋ ਐ ਹੱਥ ਮਾਰਦੀਆਂ ਔਰਤਾਂ ਔਰ ਬੰਦੇ ਕੋਈ ਨੌਕਰੀ ਨਹੀਂ ਮਿਲੀ ਔਰ ਇਸ ਕਰਕੇ ਨਹੀਂ ਮਿਲ ਰਹੀ ਨੌਕਰੀ ਕਿਉਂਕਿ ਸਾਡੇ ਕੋਲ ਕੋਈ ਡੋਮਿਸਾਈਲ ਦਾ ਲੋਅ ਹੀ ਨਹੀਂ ਹੈ ਆ ਆਪਣੇ ਲੱਗੇ ਗਵਾਂਢੀ ਸੂਬਾ ਹੈ ਹਿਮਾਚਲ ਪ੍ਰਦੇਸ਼ ਉਹਦਾ ਤੁਸੀਂ ਲੋਅ ਕੱਢ ਲਓ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 52 ਸਾਲ ਪਹਿਲਾਂ ਉਥੋਂ ਦੇ ਚੀਫ ਮਿਨਿਸਟਰ ਡਾਕਟਰ ਬਾਇਸ ਪਰਮਾਰ ਨੇ ਇਹ ਲੋਅ ਇਹ ਕਾਨੂੰਨ ਬਣਾਤਾ ਸੀਗਾ ਕਿ ਹਿਮਾਚਲ ਵਿੱਚ ਕੋਈ ਵੀ ਕਹਿ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ ਨਾ ਵੋਟਰ ਬਣ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਹਾਂ ਆਹ ਸ਼ਰਤਾਂ ਪੂਰੀਆਂ ਕਰੋ ਸਾਰੇ ਕੰਡੀਸ਼ਨਸ ਤੇ ਫਿਰ ਤੁਸੀਂ ਸਾਡੇ ਕੋਟਰ ਵੀ ਬਣ ਸਕਦੇ ਹੋ ਨੌਕਰੀ ਵੀ ਲੈ ਸਕਦੇ ਬਿਲਕੁਲ ਉਹੀ ਮੈਂ ਕਹਿ ਰਿਹਾ ਇੱਥੇ ਪੰਜਾਬ 'ਚ ਇਸ ਨੂੰ ਕਈ ਅਖਬਾਰਾਂ ਨੇ ਸਿਲੈਕਟਿਵਲੀ ਮੀਡੀਆ ਨੇ ਖੈਰਾ ਨੇ ਯੂਪੀ ਬਿਹਾਰ ਕੋ ਬੋਲਾ ਕਿ ਇਹ ਕਬਜ਼ਾ ਕਰ ਰਹੇ ਮੈਂ ਕਦੀ ਨਹੀਂ ਕਿਹਾ ਮੈਂ ਤਾਂ ਸਿਰਫ ਆਪਣੇ ਪੰਜਾਬ ਦੀ ਹੋਂਦ ਸਾਡੀ ਭਾਸ਼ਾ ਪੰਜਾਬੀਅਤ ਇਸ ਨੂੰ ਬਚਾਉਣ ਦੀ ਗੱਲ ਕਰ ਰਿਹਾ ਕਿਉਂਕਿ ਸਾਡੇ ਕੋਲ ਤਾਂ ਇੱਕ ਹੀ ਸਟੇਟ ਹੈ ਪੰਜਾਬੀ ਸਪੀਕਿੰਗ ਸਾਡੇ ਕੋਲ ਤਾਂ ਹੋਰ ਕੋਈ ਸਟੇਟ ਹੀ ਨਹੀਂ ਇੰਡੀਆ ਦੇ ਵਿੱਚ ਇਸ ਕਰਕੇ ਇਕਤਾ ਮੇਰੀ ਇਹ ਤਰਕ ਹਾਂ ਦੂਸਰਾ ਪ੍ਰਾਈਮ ਮਿਨਿਸਟਰ ਸਾਹਿਬ ਬਿਹਾਰੀਆਂ ਨੂੰ 扑ੜਕਾਰ ਰਹੇ ਨੇ ਪਰ ਇਹ ਨਹੀਂ ਦੱਸਦੇ ਕਿ ਉਹਨਾਂ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹੀ ਕਾਨੂੰਨ ਹੈ ਕਿ ਕੋਈ ਵੀ ਗੈਰ ਗੁਜਰਾਤੀ ਉਥੇ ਨੌਕਰੀ ਨਹੀਂ ਕਰ ਸਕਦਾ ਕੋਈ ਵੀ ਗੈਰ ਗੁਜਰਾਤੀ ਉਥੇ ਜ਼ਮੀਨ ਨਹੀਂ ਲੈ ਸਕਦਾ ਕੋਈ ਵੀ ਗੈਰ ਗੁਜਰਾਤੀ ਉਥੇ ਵੋਟਰ ਨਹੀਂ ਬਣ ਸਕਦਾ ਔਰ ਹੁਣ ਰੀਸੈਂਟਲੀ ਬੀਜੇਪੀ ਦਾ ਹੀ ਰਾਜ ਹੈ ਉੱਤਰਾਖੰਡ ਦੇ ਵਿੱਚ ਉਹਨਾਂ ਨੇ ਉੱਤਰਾਖੰਡ ਚ ਵੀ ਇਹ ਲਾ ਪਾਸ ਕਰਤਾ ਕਿ ਕੋਈ ਵੀ ਗੈਰ ਉਤਰਾਖੰਡੀ ਬਿਨਾ ਸ਼ਰਤਾਂ ਪੂਰੀਆਂ ਕੀਤੇ ਉਹ ਨਾਗਰਿਕ ਨਹੀਂ ਬਣ ਸਕਦਾ ਉੱਥੋਂ ਦਾ ਔਰ ਦੂਸਰੀ ਗੱਲ ਇਹੀ ਗੱਲ ਅਸੀਂ ਕਹਿ ਰਹੇ ਆ ਕਿ ਜੀ ਸਦਕੇ ਆਓ ਪੰਜਾਬ ਅਗਰ ਤੁਸੀਂ ਵਸਣਾ ਚਾਹੁੰਦੇ ਹੋ ਆ ਸਾਡੀਆਂ ਸ਼ਰਤਾਂ ਪੂਰੀਆਂ ਕਰ ਦਿਓ ਜੋ ਇਹ ਬਿੱਲ ਜਿਹੜਾ ਕਿ ਮੈਂ ਪੇਸ਼ ਕੀਤਾ ਹੋਇਆ ਖੁਲਤਾਰ ਸੰਬੰਧੀ ਕਚਹਿਰੀ ਵਿੱਚ 2023 ਜਨਵਰੀ ਦਾ ਉਹਨਾਂ ਦੇ ਟੇਬਲ ਤੇ ਪਿਆ ਨਾ ਉਹਨੂੰ ਰਿਜੈਕਟ ਕੀਤਾ ਨਾ ਉਹਨੂੰ ਪਾਸ ਕੀਤਾ ਪਰ ਪਾਸ ਇਸ ਲਈ ਨਹੀਂ ਕਰਦੇ ਕਿਉਂਕਿ ਕੇਜਰੀਵਾਲ ਤੇ ਰਗਫ ਚੱਡਾ ਪਾਸੇ ਵੀ ਕਰਨ ਦਿੰਦੇ ਸੰਦੀਪ ਪਾਠਕ ਤਰਜੇ ਕੇਸ ਵੀ ਨਹੀਂ ਕਰਦੇ ਕਿ ਪੰਜਾਬ ਦੇ ਲੋਕੀ ਕਹਿਣਗੇ ਕਿ ਤੁਸੀਂ ਇੱਕ ਪੰਜਾਬ ਪੱਖੀ ਕਾਨੂੰਨ ਕਿਉਂ ਨਹੀਂ ਪਾਸ ਕੀਤਾ ਦੂਸਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪੁੱਛਣਾ ਚਾਹਣਾ ਤੁਸੀਂ ਬਿਹਾਰ ਵਿੱਚ ਜਾ ਕੇ ਤਾਂ ਬਿਹਾਰੀਆਂ ਨੂੰ ਨਫ਼ਰਤ ਦੀ ਭਾਵਨਾ ਦੇ ਬਿਆਨ ਦੇ ਰਹੇ ਹੋ ਪਹਿਲਾਂ ਆਪਣੇ ਸਟੇਟ ਦਾ ਦੱਸੋ ਕਿ ਲਾਲ ਬਹਾਦਰ ਸ਼ਾਸਤਰੀ ਜੀ ਨੇ 19 ਦੇ 1960 ਦੇ ਦਹਾਕੇ 'ਚ ਪੰਜਾਬ ਦੇ ਸਿੱਖਾਂ ਨੂੰ ਕਿਸਾਨਾਂ ਨੂੰ ਆਵਾਜ਼ ਲਾਈ ਕਿ ਸਾਡੇ ਕੋਲ ਕੱਚ ਦਾ ਇਲਾਕਾ ਗੁਜਰਾਤ ਵਿੱਚ ਉਹ ਜੰਗਲ ਨੇ ਉਹਦੇ ਚ ਉਸ ਨੂੰ ਤੁਸੀਂ ਆਣ ਕੇ ਉਹ ਉਹ ਵਿਰਾਨ ਪਿਆਵਾ ਉਸ ਨੂੰ ਆਬਾਦ ਕਰੋ ਪੰਜਾਬ ਦੇ ਲੋਕਾਂ ਨੂੰ ਉੱਥੇ ਸੱਦਿਆ ਗਿਆ ਔਰ ਕੱਚ ਦੇ ਇਲਾਕੇ ਵਿੱਚ ਉਹਨਾਂ ਨੇ ਕਈ ਦਹਾਕੇ ਲਾ ਕੇ ਬਹੁਤ ਉਸ ਜ਼ਮੀਨ ਨੂੰ ਆਬਾਦ ਕੀਤਾ ਖੇਤੀਬਾੜੀ ਜੋ ਕੀਤਾ ਔਰ ਅੱਜ ਤੋਂ 3 ਸਾਲ ਪਹਿਲਾਂ ਇੱਕ ਹੁਕਮ ਦੇ ਨਾਲ ਉਹਨਾਂ ਦੀ ਮਾਲਕੀ ਜਿਹੜੀ ਸੀ ਗੁਜਰਾਤ ਬੀਜੇਪੀ ਦੀ ਸਰਕਾਰ ਨੇ ਰੱਦ ਕਰ ਦਿੱਤੀ ਤੁਹਾਨੂੰ ਸਭ ਨੂੰ ਪਤਾ ਵਾ ਔਰ ਉਹਨਾਂ ਨੇ ਅਪਰੋਚ ਕੀਤਾ ਗੁਜਰਾਤ ਹਾਈ ਕੋਰਟ ਹਾਈ ਕੋਰਟ ਨੇ ਉਹਨਾਂ ਦੀ ਮਾਲਕੀ ਰਿਸਟੋਰ ਕਰਤੀ ਬੀਜੇਪੀ ਨੇ ਉਸ ਹੁਕਮ ਦੇ ਖਿਲਾਫ ਐਸਐਲਪੀ ਪਾ ਕੇ ਸੁਪਰੀਮ ਕੋਰਟ ਵਿੱਚ ਫਿਰ ਉਹਨੂੰ ਚੁਣੌਤੀ ਦਿੱਤੀ ਕਿ ਇਹ ਇੱਥੇ ਨਹੀਂ ਰਹਿ ਸਕਦੇ ਉਹ ਹਲੇ ਕੇਸ ਪੈਂਡਿੰਗ ਹੈ ਸੁਪਰੀਮ ਕੋਰਟ ਪਤਾ ਨਹੀਂ ਕੀ ਫੈਸਲਾ ਆਵੇਗਾ ਤੇ ਪ੍ਰਧਾਨ ਮੰਤਰੀ ਸਾਹਿਬ ਇਹ ਕਿਉਂ ਨਹੀਂ ਦੱਸਦੀ ਬੀਜੇਪੀ ਇਹ ਕਿਉਂ ਨਹੀਂ ਦੱਸਦੇ ਕਿ ਤੁਸੀਂ ਸਿੱਖਾਂ ਨੂੰ ਗੁਜਰਾਤ ਚੋਂ ਕੱਢ ਰਹੇ ਹੋ ਉਹਨਾਂ ਦੀ ਮਲਕੀਅਤ ਖਤਮ ਕਰਤੀ ਜਿਹੜਾ ਉਹਨਾਂ ਨੇ 1960 ਵਿੱਚ ਕੱਚ ਦੇ ਇਲਾਕੇ ਵਿੱਚ ਆਣ ਕੇ ਜ਼ਮੀਨਾਂ ਆਬਾਦ ਕਰਕੇ ਕਿੱਤੇ ਯੋਗ ਬਣਾਈਆਂ ਸਾਰੀਆਂ ਜ਼ਿੰਦਗੀਆਂ ਲਾ ਦਿੱਤੀਆਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਬਸ ਇਹ ਸ਼ੋਰ ਮਚਾਈ ਜਾਂਦੇ ਨੇ ਸਾਨੂੰ ਹਰ ਵਾਰ ਪੰਜਾਬ ਨੂੰ ਇਸੇ ਨਿਸ਼ਾਨੇ ਤੇ ਲੈਂਦੇ ਨੇ ਸਾਨੂੰ ਇੱਕ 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 ਕਿਸਮ ਦਾ ਇਲੇਨੇਟ ਕਰਦੇ ਨੇ ਕਿ ਅਸੀਂ ਸ਼ਾਇਦ ਭਾਰਤ ਦੇ ਦੁਖੀ ਆ ਨਹੀਂ ਮੇਰੇ ਵੀਰੋ ਭੈਣੋ ਭਰਾਓ ਮੈਂ ਫਿਰ ਰੀਟ੍ਰੀਟ ਕਰ ਦਿੰਦਾ ਕਿ ਮੈਂ ਜਿਹੜੀ ਗੱਲ ਪ੍ਰੋਪਗੇਟ ਕਰਦਾ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਦੀਆਂ ਨੌਕਰੀਆਂ ਹਰਿਆਣਾ ਰਾਜਸਥਾਨ ਔਰ ਦਿੱਲੀ ਲੈ ਕੇ ਜਾ ਰਿਹਾ ਆਵਾ ਤਾਂ ਇਹੋ ਪਿੰਡਾਂ ਵਿੱਚ ਕੋਈ ਨੌਕਰੀ ਸਭੂਟ ਔਰ ਮੈਂ ਭਗਵੰਤਪਾਣ ਨੂੰ ਕਹਿਣਾ ਚਾਹਨਾ ਕਿ ਐ ਕਰ ਇਲੈਕਸ਼ਨ ਦੇ ਚੱਲਦੇ ਦੌਰਾਨ ਇੱਕ ਵਾਈਟ ਪੇਪਰ ਜਾਰੀ ਕਰ ਕਿ ਸੰਗਰੂਰ ਲੋਕ ਸਭਾ ਦੇ ਲੋਕਾਂ ਨੂੰ ਇਹਨਾਂ ਤੇਰੀਆਂ ਸਰਕਾਰੀ ਨੌਕਰੀਆਂ ਵਿੱਚੋਂ ਕਿੰਨੀਆਂ ਆਈਆਂ ਨੇ ਪਿੰਡ ਵਾਈਜ਼ ਐਡਰੈਸ ਵਾਈਜ਼ ਤੇ ਕਿਹੜਾ ਡਿਪਾਰਟਮੈਂਟ ਆ ਆਪੇ ਪਤਾ ਲੱਗ ਜਾਊਗਾ ਔਰ ਦੂਸਰਾ ਭਗਵੰਤ ਨੇ ਇੱਕ ਬੜਾ ਵੇਤੁਕਾ ਬਿਆਨ ਦਿੱਤਾ ਕਿ ਖੈਰਾ ਐਵੇਂ ਹੀ ਬੋਲੀ ਜਾਂਦਾ ਖੈਰਾ ਐਵੇਂ ਹੀ ਕਰੀ ਜਾਂਦਾ ਤੇ ਸਾਡੇ ਵੀ ਲੋਕ ਕੈਨੇਡਾ ਅਮਰੀਕਾ ਜਾਂਦੇ ਨੇ ਭਈ ਕੈਨੇਡਾ ਅਮਰੀਕਾ ਕੋਈ ਸ਼ਰਤਾਂ ਤੋਂ ਬਿਨਾਂ ਜਾਣ ਦਿੰਦਾ ਤੁਹਾਨੂੰ ਉੱਥੋਂ ਦਾ ਸਿਟੀਜ਼ਨ ਬ ਸਭ ਤੋਂ ਪਹਿਲਾਂ ਦਾ ਸ਼ਰਤ ਇਹ ਕਿ ਪਾਸਪੋਰਟ ਚਾਹੀਦਾ ਵੀਜ਼ਾ ਚਾਹੀਦਾ ਅਗਰ ਤੁਸੀਂ ਕੈਨੇਡਾ ਦੀ ਪੀਆ ਅਪਲਾਈ ਕਰਦੇ ਆ 3-4 ਸਾਲ 5 ਸਾਲ ਬਾਅਦ ਤੁਹਾਨੂੰ ਪੀਆ ਮਿਲਦੀ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ 15-20 25 ਲੱਖ ਰੁਪਏ ਖਰਚਣਾ ਪੈਂਦਾ that is exactly what we are saying ਕਿ ਪਲੀਜ਼ ਪੰਜਾਬ ਦੇ ਗੈਰ ਪੰਜਾਬੀ ਆਓ ਦਬ ਕੇ ਆਓ ਔਰ ਇੱਥੇ ਤੁਸੀਂ ਆਪਣੀਆਂ ਜਿਹੜੀਆਂ ਅਸੀਂ ਲਾਅ ਬਣਾਵਾਂਗੇ ਜਿੱਦਾਂ ਹਿਮਾਚਲ ਗੁਜਰਾਤ ਔਰ ਉੱਤਰਾਖੰਡ ਨੇ ਬਣਾਇਆ ਇਹਦੀ ਤਰਜ਼ ਤੇ ਤੁਸੀਂ ਅਪਲਾਈ ਕਰੋ ਪਰਮਿਸ਼ਨ ਸਾਡੇ ਵੱਲੋਂ ਇੰਡਸਟਰੀ ਲਾਓ ਸਾਡੇ ਵੱਲੋਂ ਨਾਗਰਿਕ ਬਣੋ ਸਾਡੇ ਵੱਲੋਂ ਨੌਕਰੀਆਂ ਲਓ ਪਰ ਜਿਹੜਾ ਰੈਂਡਮਲੀ ਆਏ ਜਾਂਦੇ ਨੇ ਜਦੋਂ ਕੋਈ ਸਾਨੂੰ ਪਤਾ ਹੀ ਨਹੀਂਗਾ ਕਿ ਕਿੰਨਾ ਗੈਰ ਪੰਜਾਬੀ ਇੱਥੇ ਆ ਗਿਆ ਕਿਉਂਕਿ ਪੰਜਾਬ ਦੀ ਬਸੋਂ ਵਿਦੇਸ਼ਾਂ ਵਿੱਚ ਗਈ 70-75 ਲੱਖ ਪਰ ਇੱਥੇ ਮੈਨੂੰ ਲੱਗਦਾ ਕਿ ਅਗਰੇ ਇਸ ਲੈਵਲ ਦੇ ਉੱਤੇ ਮਾਈਗ੍ਰੇਸ਼ਨ ਸ਼ਿਫਟ ਹੁੰਦੀ ਦੀ ਸਾਡੀ ਉਧਰੋਂ ਤੋਂ ਇਧਰੋਂ ਬਾਹਰੋਂ ਸਾਡੇ 'ਚ ਤੇ ਮੇਰੇ ਖਿਆਲ 15-20 ਸਾਲ ਦੇ ਵਿੱਚ ਆ ਤੁਹਾਨੂੰ ਜ਼ੁਬਾਨ ਪੰਜਾਬੀ ਸਾਡੀ ਪੱਕ ਸਾਡਾ ਸੱਭਿਆਚਾਰ ਹੌਲੀ-ਹੌਲੀ ਮਾਈਨਸ ਹੋ ਜਾਊਗਾ ਔਰ ਅੰਤ 'ਚ ਮੈਂ ਕਹਿਣਾ ਚਾਹਣਾ ਹੁਣ ਤਿੰਨ ਮੁੱਦੇ ਹੋ ਗਏ ਚਾਰ ਜਿਹਦੇ 'ਚ ਭਗਵੰਤ ਮਾਨ ਤੇ ਬੀਜੇਪੀ ਦੀ ਇੱਕ رائے ਹੈ ਸਭ ਤੋਂ ਪਹਿਲਾ ਮੁੱਦਾ ਇਹੀ ਆ ਮੈਂ ਕਹ ਮੈਂ ਕਿਹਾ ਕਿ ਗੈਰ ਪੰਜਾਬੀਆਂ ਦੇ ਵਾਸਤੇ ਇੱਕ ਹਿਮਾਚਲ ਪ੍ਰਦੇਸ਼ ਵਰਗਾ ਕਾਨੂੰਨ ਬਣਨਾ ਚਾਹੀਦਾ ਭਗਵੰਤ ਮਾਨ ਕਹਿੰਦਾ ਕਿ ਨਹੀਂ ਬਣਨਾ ਚਾਹੀਦਾ ਜਿਹੜਾ ਮਰਜੀ ਆਵੇ ਸਾਡੀਆਂ ਨੌਕਰੀਆਂ ਨੇ ਸੋ ਜੁਆਇੰਟ ਆਪਰੇਸ਼ਨ ਹੋ ਗਿਆ ਨੰਬਰ 2 ਕਿਸਾਨਾਂ ਨੂੰ ਕੁੱਟਿਆ ਗਿਆ ਸ਼ੰਭੂ ਬਾਰਡਰ ਦੇ ਉੱਤੇ ਸਾਡੀ ਧਰਤੀ ਅੰਦਰ ਕੁਸਕੇ ਕੱਗਰ ਦਰਿਆ ਦੇ ਪੁਲ ਦੇ ਉੱਤੇ ਸਾਡੀ ਧਰਤੀ ਤੇ ਇਹਨੇ ਕਟ ਅਲਾਉ ਕੀਤੀ ਇਹ ਨੰਬਰ 2 ਜੁਆਇੰਟ ਆਪਰੇਸ਼ਨ ਹੋ ਗਿਆ ਨੰਬਰ 3 ਸਾਡੇ ਨੌਜਵਾਨਾਂ ਨੂੰ ਐਨਐਸ ਲਾ ਕੇ ਦਿਬਰੂਗੜ੍ਹ ਬੀਜੇਪੀ ਸੈਂਟਰਲ ਗਵਰਨਮੈਂਟ ਤੇ ਭਗਵੰਤ ਮਾਨ ਦੇ ਹੁਕਮਾਂ ਨਾਲ ਉਹ ਨਜ਼ਰਬੰਦ ਕੀਤੇ ਲਿਜਾਏ ਕਿ ਅਸਾਮ ਵਿੱਚ ਇੱਕ ਜੁਆਇੰਟ ਆਪਰੇਸ਼ਨ ਹੋ ਗਿਆ ਚੌਥਾ ਮੈਂ ਕਹਿਣਾ ਵਾਂ ਕਿ ਪਾਕਿਸਤਾਨ ਨਾਲ ਸਾਡਾ ਵਪਾਰ ਦਾ ਬਾਰਡਰ ਖੁੱਲਣਾ ਚਾਹੀਦਾ ਤਾਂ ਕਿ ਸੈਂਟਰਲ ਏਸ਼ੀਆ ਦੀ ਮਾਰਕੀਟਸ ਨੂੰ ਹਿੱਟ ਕੀਤਾ ਜਾ ਸਕੇ ਇੰਡਸਟਰੀ ਔਰ ਐਗਰੀਕਲਚਰ ਨੂੰ ਪ੍ਰੋਮੋਟ ਕਰਨਾ ਚਾਹੀਦਾ ਪਰ ਬੀਜੇਪੀ ਔਰ ਭਗਵੰਤ ਕਹਿੰਦੇ ਨੇ ਕਿ ਬਾਰਡਰ ਨਹੀਂ ਖੁੱਲਣਾ ਚਾਹੀਦਾ ਇਹਦਾ ਮਤਲਬ ਹੈ ਕਿ ਇਹ ਤੇ ਉਹਨਾਂ ਦੇ ਜੁਆਇੰਟ ਸਟੇਟਮੈਂਟ ਹੈ ਔਰ ਜਦੋਂ ਭਗਵੰਤ ਮਾਨ ਨੇ ਗੱਲ ਚੱਕੀ ਮੇਰੀ ਫਰੀਦਕੋਟ ਤੋਂ 3 ਦਿਨ ਪਹਿਲਾਂ ਨਾਲ ਹੀ ਜੋ ਉਹ ਮੇਰੇ ਤੇ ਇਲਜ਼ਾਮ ਲੈਂਦਾ ਕੋਈ ਪ੍ਰਾਈਮ ਮਿੰਿਸਟਰ ਸਾਹਿਬ ਇਲਜ਼ਾਮ ਲਾ ਰਿਹਾ ਇਥੋਂ ਸਪਸ਼ਟ ਹੋ ਗਿਆ ਕਿ ਇਹ ਪੰਜਾਬ ਚ ਰਾਜ ਕਰਨ ਵਾਲੇ ਆਮ ਆਦਮੀ ਪਾਰਟੀ ਦੇ ਇਹ ਸਾਡੇ ਨਹੀਂਗੇ ਮੇਰੇ ਵੀਰੋ ਇਹ ਦਿੱਲੀ ਦੇ ਨਾਲ ਮਿਲੇ ਹੋਏ ਨੇ ਜੁਆਇੰਟਲੀ ਚਾਰ ਮੁੱਦੇ ਤੁਹਾਨੂੰ ਗਿਣਾਤੇ ਔਰ ਗੈਰ ਪੰਜਾਬੀਆਂ ਤੇ ਕਾਨੂੰਨ ਬਣਾਉਣ ਤੋਂ ਭਗਵੰਤ ਕਿਉਂ ਭੱਜਦਾ ਹੈ ਜਦ ਇਹ ਕਾਨੂੰਨ ਬਣਿਆ ਹੋਇਆ ਵਾ ਹਿਮਾਚਲ ਪ੍ਰਦੇਸ਼ ਵਿੱਚ ਇਹ ਕਾਨੂੰਨ ਬਣਿਆ ਹੋਇਆ ਵਾ ਉੱਤਰਾਖੰਡ ਵਿੱਚ ਇਹ ਕਾਨੂੰਨ ਬਣਿਆ ਹੈ ਪ੍ਰਧਾਨ ਮੰਤਰੀ ਸਾਹਿਬ ਦੀ ਸਟੇਟ ਤੇ ਇਹਦੇ ਵਿੱਚ ਮੈਂ ਕੀ ਗੁਨਾਹ ਕਰਤਾ ਕੀ ਗਲਤ ਕਰ ਰਿਹਾ ਇਹ ਤਾਂ ਸਿਰਫ ਆਪਣੀ ਡੈਮੋਗ੍ਰਾਫਿਕ ਸਿਚੁਏਸ਼ਨ ਉਹ ਆਬਾਦੀ ਦਾ ਸੰਤੁਲਨ ਜਿਹੜਾ ਹਿੱਲ ਰਿਹਾ ਪੰਜਾਬ ਦਾ ਉਸ ਨੂੰ ਪ੍ਰੋਟੈਕਟ ਕਰਨ ਦੀ ਗੱਲ ਕੀਤੀ ਮੇਰਾ ਖਿਆਲ ਹੈ ਕਿ ਮੇਰੇ ਵੱਲੋਂ ਇਹ ਦਿੱਤੀ ਗਈ ਕਲੈਰੀਫਿਕੇਸ਼ਨ ਤਰਕਸ਼ੀਲ ਤਰੀਕੇ ਨਾਲ ਸਭ ਨੂੰ ਸਮਝ ਆ ਜੀਏ ਅਗਰ ਤੁਸੀਂ ਸੰਤੁਸ਼ਟ ਹੋ ਔਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੀ ਆਇਡੈਂਟੀਟੀ ਪ੍ਰੋਟੈਕਟ ਹੋਵੇ ਤਾਂ ਮੇਰੀ ਇਸ ਵੀਡੀਓ ਨੂੰ ਵਰਲਡਵਾਈਡ ਸ਼ੇਅਰ ਕਰੋ ਔਰ ਦਿੱਲੀ ਦੇ ਕੌਂਟਰਸਟ ਤੱਕ ਪਹੁੰਚਾਓ ਕਿ ਜੇ ਤੁਸੀਂ ਬਣਾ ਸਕਦੇ ਹੋ ਕਾਨੂੰਨ ਆਪਣੇ ਸੂਬਿਆਂ ਦੀ ਪਛਾਣ ਨੂੰ ਬਚਾਉਣ ਲਈ ਤੇ ਅਸੀਂ ਵੀ ਬਣਾ ਸਕਦੇ ਹਾਂ ਹਿਮਾਚਲ ਪ੍ਰਦੇਸ਼ ਨੇ ਕਿਉਂ ਬਣਾਇਆ ਕਿਉਂਕਿ ਉੱਥੇ 5 7 10 ਬਿਗਿਆਂ ਦੇ ਗਰੀਬ ਆਦਮੀਆਂ ਦੇ ਬਾਗ ਸੀ ਤੇ ਟੂਰਿਸਟ ਆਉਂਦਾ ਨਾ ਦਿੱਲੀ ਬੰਬੇ ਕਲਕੱਤਾ ਤੋਂ ਉਹਨਾਂ ਨੇ ਸਾਰੇ ਬਾਗ ਖਰੀਦ ਲੈਣੇ ਸੀਗੇ ਉਹਨਾਂ ਹਿਮਾਚਲੀਆਂ ਨੂੰ ਆਪਣੇ ਬਾਗਾਂ ਵਿੱਚ ਗੁਲਾਮ ਬਣਾ ਕੇ ਨੌਕਰ ਬਣਾ ਲੈਣਾ ਸੀਗਾ بس ਇਹੀ ਪੰਜਾਬ ਦੇ ਵਿੱਚ ਮੈਂ ਕਹਿੰਦਾ ਕਿ ਪਲੀਜ਼ ਲੋ ਬਣਾਓ ਜੀ ਸੱਚੇ ਆਓ ਜੇ ਤੁਸੀਂ ਹਲੇ ਇੱਥੇ ਵੋਟਰ ਤੇ ਨੌਕਰੀ ਨਹੀਂ ਲੈਣਾ ਚਾਹੁੰਦੇ ਜੀ ਸੱਚੇ ਗੈਰ ਪੰਜਾਬੀ ਆਣ ਕੇ ਮਿਹਨਤ ਕਰਨ ਆਪਣੇ ਪਰਿਵਾਰ ਪਾਲਣ ਬਿਲਕੁਲ ਇਹਨਾਂੋਂ ਜ਼ਿਆਦਾ ਹੋਣਾ ਕਿਸੇ ਤਰੀਕੇ ਨਾਲ ਪ੍ਰੋਪਰ ਅਪਰੋਪਰੀਏਟ ਕਲੈਰੀਫਿਕੇਸ਼ਨ ਨਹੀਂ ਦੇ ਸਕਦਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਸਾਰਿਆਂ ਦਾ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ